ਹੱਦ ਹੀ ਹੋ ਗਈ ਕਿਤੇ, ਇੰਨੀਆਂ ਗੱਲਾਂ ਬੋਲਣ ਲੱਗੀ ਕੁਛ ਸੋਚਦੀ ਨਹੀਂ ਆ। ਦੱਸ, ਗਲਤੀ ਤੇ ਮੇਰੇ ਕੋਲ ਹੀ ਹੋਈ ਹੈ, ਪਤਾ ਤਾਂ ਮਾੜਾ ਮੋਟਾ ਲੱਗਦਾ ਸੀ ਮੈਨੂੰ।
ਭੂਆ ਜੀ, ਕੀ ਹੋ ਗਿਆ ਵਾ? ਤੁਸੀਂ ਬੜਾ ਮੂੰਹ ਸੁੱਟ ਕੇ ਬੈਠੇ ਜੀ।
ਆ ਗਈ ਆ?
ਹਾਂਜੀ ਹਾਂਜੀ।
ਮਿਲ ਗਈ ਬੱਸ ਟਾਈਮ ਨਾਲ?
ਹਾਂ ਹਾਂ, ਬੱਸ ਤੇ ਮਿਲ ਗਈ।
ਠੀਕ ਵਾ। ਹੋਣਾ ਕੀ ਆ ਅੜੀਏ, ਸਾਇਰਸ ਆਇਆ ਸੀਗਾ, ਉਹ ਮੈਨੂੰ ਆਣ ਕੇ ਕਹਿੰਦਾ ਕਿ ਪੈਸੇ ਦਿਓ, ਮੈਨੂੰ ਲੋੜ ਵਾ, ਮੈਂ ਸਮਾਨ ਮੰਗਾਇਆ ਵਾ, ਆੜੇ ਦਿੰਦੇ ਘਰਾਂ ਵਿੱਚ ਸਮਾਨ ਮੰਗਾਉਂਦੇ ਆ।
ਅੱਛਾ ਅੱਛਾ।
ਪੰਜ ਸੌ ਰੁਪਇਆ ਚਾਹੀਦਾ ਮੈਨੂੰ, ਤੇ ਮੈਂ ਦੇਤਾ ਉਹਨੂੰ।
ਹੂੰ
ਹੈਂ, ਆਂਦਾ ਸੀ ਮੰਮੀ ਡੈਡੀ ਘਰ ਨਹੀਂ ਆ ਤੇ ਕੋਈ ਨਹੀਂ ਆਉਣਗੇ ਤੇ ਮੈਂ ਤੁਹਾਨੂੰ ਦੇ ਦੂੰ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਨਾ ਮੋੜੀ, ਪੰਜ ਸੌ ਰੁਪਈਏ ਇਹ ਕੋਈ ਗੱਲ ਨਹੀਂ ਹੈ।
ਹੂੰ ਹੂੰ।
ਉਹ ਜੀਵਨ ਆਈ ਸੀ ਅੱਜ।
ਉਹ ਕਿਉਂ ਆਏ?
ਉਹ ਆਂਦੀ ਹੈ ਤੂੰ ਮੇਰੇ ਮੁੰਡੇ ਨੂੰ ਪੰਜ ਸੌ ਰੁਪਇਆ ਦਿੱਤਾ ਤੇ ਦਿੱਤਾ ਕਿਉਂ?
ਤੇ ਤੁਸੀਂ ਕਿਉਂ ਦੇਣਾ ਸੀ ਭੂਆ ਜੀ, ਤੁਸੀਂ ਰਹਿਣ ਦਿੰਦੇ।
ਹਾਏ ਹਾਏ, ਨਹੀਂ ਮੈਂ ਤਾਂ ਤਾਂ ਦੇਤਾ, ਆਂਦਾ ਇਹ ਮ- ਸਮਾਨ ਵਾਲਾ ਮੁੰਡਾ ਖਲੋਤਾ ਹੀ ਉਹ ਬਾਹਰ ਹੈ। ਮੈਂ ਕਿਹਾ ਵੀ ਚੱਲ ਵਿਚਾਰਾ ਨਿਆਣਾ ਹੁਣ ਹੋਰ ਕਿਸੇ ਦੇ ਘਰ ਮੰਗਣ ਜਾਊਗਾ, ਤੇ ਚੱਲ ਮੇਰੇ ਕੋਲ ਆਇਆ ਤੇ ਪੰਜ ਸੌ ਰੁਪਏ ਦੀ ਕਿਹੜੀ ਗੱਲ, ਤੇ ਮੈਂ ਫੜਾ ਤੇ। ਉਹ ਆਣ ਕੇ ਆਂਦੀ ਕਿ ਤੂੰ ਮੇਰੇ ਮੁੰਡੇ ਨੂੰ ਫੜਾਏ ਪੈਸੇ ਤੇ ਫੜਾਏ ਕਿਉਂ?
ਤੁਹਾਨੂੰ ਤੇ ਅੱਗੇ ਪਤਾ ਹੀ ਆਂਟੀ ਦਾ ਸੁਭਾਅ ਕਿੱਦਾਂ ਦਾ ਆ।
ਨੀ ਅੜੀਏ, ਮੈਨੂੰ ਪਤਾ ਹੀ ਤੇ ਪਰ ਮੈਨੂੰ ਥੋੜੀ, ਮੈਂ ਤੈਨੂੰ ਕਿਹਾ ਸ਼ਦਾਈ ਨੂੰ ਵੀ ਦਾ ਸੀ, ਉਹਨੇ ਫੇਰ ਉਹ ਕੰਮ ਕੀਤਾ। ਫਿਰ ਅੱਜ ਆਪਣੇ ਮੂੰਹੋਂ ਦੱਸ ਕੇ ਗਈ ਉਹ ਵੀ ਸਾਇਰਸ ਨਸ਼ਿਆਂ ਤੇ ਲੱਗ ਗਿਆ ਈ।
ਹਾਂ।
ਆਂਦੀ ਉਹ ਨਸ਼ਿਆਂ ਤੇ ਲੱਗ ਗਿਆ ਤਾਂ ਹੁਣ ਫੇਰ ਉਹ ਤੂੰ ਪੈਸੇ ਦਿੱਤੇ, ਹੁਣ ਨਸ਼ਾ ਖਾ ਕੇ ਤੇ ਹੁਣ ਘਰ ਆ ਕੇ ਪਿਆ ਈ ਓ। ਤੇ ਰੋਣ ਡਈ ਸੀ।
ਤੁਸੀਂ ਕਹਿਣਾ ਮੈਨੂੰ ਥੋੜੀ ਪਤਾ ਇੰਨੀ ਗੱਲ ਦਾ।
ਹਾਂ, ਪਰ ਉਹ ਇਹ ਗੱਲ ਤੇ ਨਹੀਂ ਨਾ ਹੁੰਦੀ। ਮੈਂ ਕਿਹਾ ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਆ ਕਿ ਆਹ ਕੰਮ ਹੋਣ ਡਿਆ ਸਾਡੇ ਘਰ, ਆਹੋ, ਤੇ ਮੈਂ ਕਿਹਾ ਮੈਂ ਕਦੀ ਨਾ ਉਹਨੂੰ ਪੈਸੇ ਦਿੰਦੀ।
ਆਹੋ, ਵੀ ਪੈਸਾ ਨਾ ਦੇਈ ਜੇ ਮੰਗਣ ਆਊਗਾ ਤੇ।
ਫਿਰ ਮੈਨੂੰ ਹੌਸਲਾ ਦਿੱਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ ਵਾ, ਹੁਣ ਗਾਂਹ ਤੋਂ ਮੈਂ ਕਿਹਾ ਆਊਗਾ ਤੇ ਮੈਂ।
ਭੂਆ ਜੀ, ਪਰ ਵੇਖ ਲਓ ਕਿੰਨਾ ਮਾੜਾ ਕਰਦੇ ਸੀ ਸਨੀ ਨਾਲ।
ਆਹੋ, ਇਹ ਤੇ ਗੱਲ ਸਹੀ ਆ।
ਤੇ ਪਰ ਵੇਖ ਲਓ ਰੱਬ ਨੇ ਸਭ ਕੁਝ ਲਿਆਤਾ ਨਾ ਅੱਗੇ।
ਆਹੋ, ਕਰਨਾ ਤਾਂ ਨਹੀਂ ਚਾਹੀਦਾ ਉਹਨੂੰ ਇਦਾਂ, ਪਰ ਨਾ ਮੈਨੂੰ ਦੁੱਖ ਬੜਾ ਹੁੰਦਾ ਵਾ ਵੀ ਏਦਾਂ ਜਵਾਨ ਧੀ ਪੁੱਤ ਜਿਹੜਾ ਵਾ ਨਾ ਉਹ ਪੁੱਠੇ ਕੰਮੀ ਲੱਗ ਜੇ ਨਾ ਤੇ ਜਿੰਦੇ ਮਾਂ ਪਿਓ ਮਰ ਜਾਂਦੇ ਈ ਓ।
ਗੱਲ ਪਤਾ ਕੀ ਹੋਈ? ਉਹਨਾਂ ਨੇ ਆਪਣੇ ਮੁੰਡੇ ਵੱਲ ਧਿਆਨ ਨਹੀਂ ਦਿੱਤਾ।
ਸਹੀ ਆ।
ਜੇ ਧਿਆਨ ਦਿੰਦੇ ਤੇ ਅੱਜ ਉਹ ਇਹ ਕੰਮ ਨਾ ਕਰਦਾ।
ਨਹੀਂ, ਮੈਂ ਤੇ ਇੱਕ ਦੋ ਵਾਰੀ ਕਿਹਾ ਵੀ ਸੀਗਾ ਵੀ ਸਾਇਰਸ ਜਿਹੜਾ ਮੈਨੂੰ ਤਾਂ ਲੱਛਣ ਚੰਗੇ ਨਹੀਂ ਲੱਗਦੇ, ਪਰ ਨਾ ਉਹ ਨਹੀਂ ਮੰਨਦੀ ਹੁੰਦੀ। ਪਰ ਹੁਣ ਪੁੱਤ ਇਹ ਗੱਲਾਂ ਦਾ ਕੀ ਫਾਇਦਾ ਵਾ ਹੈ?
ਨਹੀਂ, ਉਹ ਤੇ ਹੈਗਾ। ਚੱਲ ਹੁਣ ਵੀ ਟਾਈਮ ਨਹੀਂ ਲੰਘਿਆ, ਸੁਧਾਰ ਲੈਣ ਉਹਨੂੰ।
ਏਦਾਂ ਕਰ। ਆਹੋ, ਮੈਂ ਤਾਂ ਕਿਹਾ, ਮੈਂ ਕਿਹਾ ਰਲ ਮਿਲ ਕੇ ਸੁਧਾਰਾਂਗੇ, ਜੇ ਮੇਰੇ ਘਰੋਂ ਮੈਂ ਨਹੀਂ ਪੈਸੇ ਦਊਂਗੀ, ਸਾਰੇ ਧਿਆਨ ਰੱਖਾਂਗੇ, ਕੋਈ ਗੱਲ ਨਹੀਂ, ਹੁਣ ਹੁਣ ਪਤਾ ਲੱਗ ਗਿਆ ਵਾ।
ਹਾਂ। ਹਾਂ ਨਹੀਂ ਹਾਂ। ਹਾਂਜੀ ਹਾਂਜੀ।
ਏਦਾਂ ਕਰ ਮੇਰੀ ਧੀ, ਮੇਰਾ ਤੇ ਨਾ ਸਿਰ ਹੀ ਬੜਾ ਪਾਟਣ ਡਿਆ ਵਾ।
ਮੈਂ ਚਾਹ ਬਣਾ ਲਿਆ।
ਆਹੋ, ਪਹਿਲਾਂ ਕੱਪੜੇ ਲਾ ਲਾ।
ਮੈਂ ਲਾ ਕੇ ਬਸ ਚਾਹ ਬਣਾਉਣੀ ਫਿਰ ਤੁਹਾਡੇ ਵਾਸਤੇ।
ਆਹੋ ਹਾਂ, ਸੂਟ ਤੇਰੇ ਦਾਗ ਪੈ ਗਿਆ, ਲੱਥਣਾ ਨਹੀਂ ਆ।
ਨਹੀਂ, ਮੈਂ ਨਹੀਂ ਲਾ ਕੇ ਨਾ ਮੈਂ ਬਣਾਉਣੀ ਚਾਹ।
ਆਹੋ, ਲਾ ਕੇ ਨਾ ਤੇ ਘੁੱਟ ਚਾਹ ਬਣਾ ਲਿਆ।
ਚੱਲ ਤੁਸੀਂ ਹੁਣ ਸੋਚੀ ਨਾ ਜਾਇਓ, ਚੰਗਾ।
ਨਹੀਂ, ਸੋਚਣਾ ਕੀ ਆ, ਮੈਂ ਕੀ ਕਰਾਂ, ਮੈਂ ਸੋਚ ਤੇ ਹੈਗੀ ਆ, ਮੈਨੂੰ ਟੈਨਸ਼ਨ ਹੀ ਬੜੀ ਲੱਗੀ ਆ ਮੁੰਡੇ ਦੀ। ਚਲੋ ਆਪੇ ਸਭ ਕੁਝ ਸਹੀ ਹੋ ਜੇ ਤੇ ਫੇਰ ਵਾ, ਨਹੀਂ ਤਾਂ ਐਡਾ ਜਵਾਨ ਮੁੰਡਾ ਤੇ ਹੱਥ ਹੀ ਨਹੀਂ ਆਉਣਾ ਕਿਤੇ, ਘਰੋਂ ਨਿਕਲਦਾ ਵਾ ਤੇ ਕਿੰਨੇ ਫੜਨਾ ਮੈਨੂੰ। ਨਹੀਂ, ਛੇਤੀ ਲੈ ਆ ਬਣਾ ਕੇ ਚਾਹ ਘੁੱਟ, ਮੇਰਾ ਤਾਂ ਬੜਾ ਹੀ ਮੰਦਾ ਹਾਲ ਹੋਣ ਡਿਆ ਵਾ।
ਉਹ ਮੇਰੀ ਗੱਲ ਸੁਣ, ਸਵੇਰ ਦਾ ਕਿੱਥੋਂ ਆਇਆ ਖੱਜਲ ਹੁੰਦਾ ਹੈ? ਮਾਂ ਤੇਰੀ ਸਵੇਰ ਦੀ ਅੱਧੀ ਹੋ ਗਈ ਆ, ਕੋਈ ਸ਼ਰਮ ਕਰਿਆ ਕਰ, ਸਿਆਣਾ ਬਹਿਣਾ ਹੋ ਗਿਆ, ਮੂੰਹ ਤੇਰੇ ਦਾੜੀ ਆ ਗਈ ਆ। ਹੈ ਕੀ ਕਰਦਾ ਫਿਰਦਾ ਤੂੰ ਹੈ?
ਉਹ ਮੈਂ ਅੱਡੇ ਤੇ ਗਿਆ ਸੀ ਡੈਡੀ।
ਅੱਡੇ ਤੇ ਗਿਆ ਸੀ।
ਉਹ ਮੈਂ ਕੀਤਾ ਯਾਰ ਤੇਰੇ ਬਿੱਕੇ ਨੂੰ ਫੋਨ, ਕਹਿੰਦਾ ਇੱਧਰ ਨੂੰ ਗਿਆ ਸੀ ਉਹਨਾਂ ਦੇ ਮੁੰਡੇ ਨਾਲ, ਉਹ ਜਿਹੜੇ ਪਰਲੇ ਡੇਰੇ ਵਾਲੇ ਜਿਹੜੇ ਆ।
ਕਿਹੜੇ ਮੁੰਡੇ ਨਾਲ? ਓਏ ਉਹ ਝੂਠ ਮਾਰਨ ਡਿਆ।
ਝੂਠ ਮਾਰਨ ਡਿਆ ਸੀ ਇੱਥੇ। ਜਿਹੜੇ ਤੂੰ ਕੰਮ ਫੜੇ ਆ ਨਾ ਲੱਛਣ ਜਿਹੜੇ, ਇਹ ਮਾੜੇ ਆ, ਇਹ ਕੰਮ ਚੰਗੇ ਨਹੀਂ ਪੁੱਤ। ਤੈਨੂੰ ਦੱਸਾਂ ਗੱਲ, ਚੰਗੇ ਭਲੇ ਬੰਦੇ ਆ, ਹੈਂ ਦਸਾਂ ਬੰਦੇ ਖਲੋ ਗਏ ਮੈਂ ਗੱਲ ਨਹੀਂ ਕਰ ਸਕਦਾ, ਲੋਕੀ ਵੀਹ ਵੀਹ ਗੱਲਾਂ ਕਰਨ ਲੱਗ ਪਏ ਮੈਨੂੰ।
ਡੈਡੀ ਮੈਂ ਕੀਤਾ ਵਾ?
ਮੈਂ ਕੀਤਾ ਬੱਲੇ, ਉਹ ਕਦੇ ਚੋਰੀ ਵੀ ਚੋਰੀ ਕਰਕੇ ਕਹਿੰਦਾ ਹੁੰਦਾ ਵੀ ਕਦੀ ਮੈਂ ਨਹੀਂ ਕੀਤੀ।
ਉਹ ਮੈਂ ਐਵੇਂ ਤੁਸੀਂ ਮੇਰਾ ਨਾਂ ਲਈ ਜਾਂਦੇ, ਮੈਂ ਕੀਤਾ ਕਿ ਦੱਸੋ ਸਹੀ ਮੈਨੂੰ।
ਕੀਤਾ ਕੀ ਆ, ਇੱਥੇ ਸਾਰੇ ਲਾਗੇ ਛਾਗੇ ਜਲੂਸ ਕਢਾਤਾ ਫੜ ਕੇ, ਮੂੰਹ ਨਹੀਂ ਵਹਿੰਦਾ ਆਪਣਾ। ਉਹ ਸਿਆਣਾ ਬੈਣਾ ਤੂੰ ਹੈਗਾ ਵਾ, ਠੀਕ ਆ।
ਕੀ ਹੋਇਆ?
ਉਹ ਸੰਨੀ ਵਾਲੇ ਵੇਖ ਕਿੱਡਾ ਮਿਹਨਤੀ ਆ, ਹੈਂ। ਅਜੇ ਮਾਂ ਤੇਰੀ ਉਹਦਾ ਕਿੰਨਾ ਮਾੜਾ ਸੋਚਦੀ ਆ, ਹੈਂ, ਪਰ ਉਹਨੇ ਵਿਚਾਰੇ ਕਦੀ ਦੰਦੋਂ ਦੰਦ ਨਹੀਂ ਚੁੱਕਿਆ।
ਉਹ ਮਿਹਨਤੀ ਆ ਤੇ ਮੈਂ ਕਰਾਂ ਫਿਰ?
ਮੈਂ ਕੀ ਕਰਾਂ ਇੱਥੇ, ਕੀ ਕਰਨਾ ਵਾ, ਜੋ ਕਰਨਾ ਮੈਂ ਕਰੀ ਜਾ, ਠੀਕ ਨਹੀਂ? ਉਹ ਨਾ ਕੋਈ ਸ਼ਰਮ ਕਰ, ਕੋਈ ਮਾੜਾ ਮੋਟਾ ਕੰਮ ਧੰਦਾ ਸਿੱਖ, ਕੋਈ ਤੈਨੂੰ ਕੋਈ ਦੁਕਾਨ ਪਾ ਦਾਂਗੇ, ਨਹੀਂ ਕਿਤੇ ਬਾਹਰ ਅੰਦਰ ਦਾ ਬੰਦਾ ਤੇ
ਨਹੀਂ। ਉਹ ਜਾਓ ਜਾ ਕੇ ਉਹਦੇ ਗਲ ਪਾਓ ਜਾ ਕੇ, ਮੈਨੂੰ ਨਹੀਂ ਕਹਾਉਣ ਦੀ ਲੋੜ।
ਉਹਦੇ ਗੱਲ ਮੈਂ ਕਿਉਂ ਪਾਵਾਂ ਯਾਰ, ਜਿਹੜੀ ਹਰ ਗੱਲ ਮੰਨਦਾ ਸਾਡੀ।
ਮੰਨਦਾ ਇੱਥੇ ਗੱਲ, ਸਵੇਰ ਦਾ ਕਿੱਥੇ ਦਫਾ ਹੋਇਆ ਵਾ ਉਹ?
ਸਵੇਰ ਦਾ ਕਿੱਥੇ ਦਫਨ ਮੈਂ ਹੀ ਘਲਾਇਆ ਸੀ, ਉਹ ਮੁੰਡੇ ਦਾ ਵਿਆਹ ਸੀ ਉੱਥੇ ਘਲਾਇਆ, ਮੈਂ ਜਾ ਕੇ ਸਗਨ ਸੁਗਨ ਦੇ ਆ, ਤੇ ਜੇ ਤੂੰ ਕਰਦਾ ਮੈਂ ਤੈਨੂੰ ਘਲਾਉਂਦਾ।
ਮੈਂ ਹੀ ਘਲਾਇਆ ਵਾ, ਮੈਂ ਘਰੇ ਹੀ ਆ। ਮੈਂ ਨਹੀਂ, ਉਹ ਵਿਆਹ ਸੀ ਉਹਨੂੰ ਕੋਈ ਗੱਲ ਨਹੀਂ ਗੀ, ਤੇ ਮੈਂ ਅੱਡੇ ਤੱਕ ਆਇਆ, ਮੈਨੂੰ ਤੇ ਗੱਲਾਂ ਕਰਨ ਡਏ ਜੀ।
ਅੱਡੇ ਤੱਕ ਹੋ ਗਿਆ, ਅੱਡੇ ਤੋਂ ਹੁੰਦਾ ਮੈਂ ਅੱਡੇ ਉਧਰੋਂ ਹੀ ਆਇਆ ਵਾਂ, ਅੱਡੇ ਤੋਂ ਹੁੰਦਾ ਲੱਭਦਾ ਨਾ ਮੈਨੂੰ। ਕਰਦਾ ਕੀ ਫਿਰਦਾ ਇਹ ਬੂਥਾ ਵੇਖਦਾ, ਜਿਹੜੇ ਕੰਮ ਫੜਿਆ ਛੱਡ ਦੇ ਪੁੱਤ, ਤੈਨੂੰ ਦੱਸਾਂ ਗੱਲ, ਇਹ ਬੜਾ ਮਾੜਾ ਕੰਮ ਹੁੰਦਾ ਈ ਉਹ।
ਐਵੇਂ। ਉਹ ਕੰਮ ਕਿਹੜੇ ਕਰਨ ਡਿਆ ਸੀ ਮੈਂ?
ਅਜੇ ਤੱਕ ਮੈਂ ਤੇ ਬੰਦਾ ਕੋਈ ਕੰਮ ਚੁਗਲ ਦੇ ਵਿੱਚੋਂ ਨਿਕਲਦਾ ਵੇਖਿਆ ਨਹੀਂ ਕਦੀ। ਕਰਦਾ ਕੀ ਫਿਰਦਾ ਏ, ਹੈਂ? ਕੋਈ ਸ਼ਰਮ ਨੂੰ ਹੱਥ ਮਾਰ।
ਉਹ ਚੰਗਾ ਡੈਡੀ, ਮੈਂ ਸੁੱਤਾ, ਮੈਨੂੰ ਸੌ ਲੈਣ ਦਿਓ।
ਆ ਸੁੱਤਾ ਮੈਂ ਇੱਥੇ, ਬਹੁਤ ਰਾਤ ਦੇ ਗੰਨੇ ਲੈ ਕੇ ਗਿਆ ਸੀ ਨਾ ਮੇਲੇ 'ਚ।
ਉਹ ਚੰਗਾ, ਜਾ ਕੇ ਕੰਮ ਕੁਮ ਕਰੋ।
ਕਰਦਾ ਕੀ ਫਿਰਦਾ, ਕਬੂਤਰ ਵਾਂਗ ਅੱਖਾਂ ਮੀਟਦਾ ਰਹਿੰਦਾ ਚੌਵੀ ਘੰਟੇ। ਜਿਹੜੇ ਮੂੰਹ ਤੇਰੇ ਜੰਮਣ ਵਾਲੇ ਦਿਨ ਦਾ ਤੇਰੇ ਦਾ। ਕਰਦਾ ਕੀ ਐ?
ਹਾਏ ਓਏ, ਇਹ ਕੰਮ ਖਰਾਬ ਹੋਣ ਡਿਆ ਵਾ। ਮੁੰਡੇ ਨੂੰ ਫੋਨ ਕਰਦਾ, ਘਰੇ ਫੜਾ ਜਾ ਕੇ ਬਾਹਰ।
ਉਹ ਲੈ ਬੰਦਿਆ ਆ ਗਿਆ ਵਾ, ਆ ਗਿਆ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਪੁੱਤ, ਕੀ ਹਾਲ ਆ?
ਹਾਂਜੀ ਹਾਂਜੀ ਠੀਕ ਜੀ।
ਕਿਤਨਾ ਰਿਹਾ ਪ੍ਰੋਗਰਾਮ ਫਿਰ?
ਪ੍ਰੋਗਰਾਮ ਤਾਂ ਬੜਾ ਵਧੀਆ ਸੀਗਾ, ਸਾਰੇ ਤੁਹਾਨੂੰ ਯਾਦ ਕਰਦੇ ਸੀ ਉੱਥੇ।
ਹੈਂ, ਅੱਛਾ ਅੱਛਾ। ਉਹਨੂੰ ਆਖਣਾ ਕੰਮ ਪੈ ਗਿਆ ਸੀ ਤਾਂ ਨਹੀਂ ਆਇਆ, ਤਾਂ ਕਰਕੇ ਮੈਂ ਆਇਆ ਵਾਂ। ਤਾਏ ਨੇ ਕਿਹਾ ਆਉਣਾ ਸੀ ਉਤਰਾ।
ਨਹੀਂ, ਮੈਂ ਦੱਸਿਆ ਸੀਗਾ, ਮੈਂ ਉਹਨਾਂ ਨੂੰ ਕੰਮ ਜ਼ਰੂਰੀ ਪੈ ਗਿਆ, ਉਹਨਾਂ ਤੇ ਆਪ ਆਉਣਾ ਸੀ।
ਹੂੰ, ਆਹੋ ਆਹੋ।
ਉਹ ਕਹਿੰਦੇ ਚੱਲ ਕੋਈ ਗੱਲ ਨਹੀਂ।
ਉਹਨੂੰ ਕਿਹਾ ਭਰਾ ਗੁੱਸੇ ਵਾਲੀ ਗੱਲ ਕੋਈ ਨੀ ਗੀ।
ਉਹ ਨਹੀਂ, ਉਹ ਕਹਿੰਦੇ ਜੇ ਹੁਣ ਨਹੀਂ ਨਾ ਆਇਆ ਤਾਂ ਉਹਨੂੰ ਕੋਈ ਬਾਅਦ 'ਚ ਆਪਣਾ ਕੰਮ ਕਰਕੇ ਤੇ ਹੋ ਕੇ ਜਾਣਾ ਵਾ।
ਹੂੰ, ਓਏ ਆਹੋ, ਫਿਰ ਬਾਅਦ ਚ ਮੈਂ ਟਾਈਮ ਕੱਢ ਕੇ ਨਾ ਕਿਤੇ ਆਉਂਦਾ ਜਾਂਦਾ ਉਧਰੋਂ ਗੇੜਾ ਮਾਰ ਆਉਣਾ ਵਾ।
ਹਾਂਜੀ
ਆਹੋ, ਹੁਣ ਸਪੈਸ਼ਲ ਤੇ ਨਹੀਂ ਗਾ ਜਾਇਆ ਜਾਣਾ, ਠੀਕ ਨੀ?
ਹਾਂਜੀ।
ਤੇ ਹੋਰ ਸੁਣਾ, ਸੇਵਾ ਪਾਣੀ ਕੀਤਾ ਉਹਨਾਂ ਨੇ?
ਫੁੱਲ ਫੁੱਲ ਆ ਚਾਹ ਵਾਰੀ ਪੁੱਛਿਆ ਤੇ ਰੋਟੀ ਵਾਰੀ ਅਲੱਗ ਪੁੱਛਿਆ।
ਹੈਂ, ਉਹ ਨਹੀਂ ਨਹੀਂ, ਇਸ ਤਰ੍ਹਾਂ ਮਾਣ ਤਾਣ ਮੇਰਾ ਕਰਦਾ ਹੀ ਬੜਾ ਵਾ।
ਨਹੀਂ, ਬੜੇ ਵਧੀਆ ਬੰਦੇ ਸੀਗੇ।
ਉਹ ਇੱਕ ਦੋ ਉਹਨਾਂ ਦੇ ਕੰਮ ਜਿਹੜੇ ਸੀ ਕਢਾਤੇ ਸੀ ਉਦੋਂ ਤੇ ਤਾਂ ਨੇ।
ਹਾਂਜੀ, ਮੈਂ ਤੇ ਅਜੇ ਵੀ ਨਹੀਂ ਆਉਣ ਦਿੰਦੇ, ਕਹਿੰਦੇ ਸ਼ਾਮ ਨੂੰ ਚੱਲ ਜੀ, ਤੇ ਮੈਂ ਕਿਹਾ ਨਹੀਂ, ਜਾ ਕੇ ਪੱਠੇ ਪੈਣ ਵਾਲੇ ਆ ਤੇ ਮੈਨੂੰ ਜਾਣਾ ਪੈਣਾ।
ਉਹ ਇਸ ਤਰ੍ਹਾਂ ਕਰ, ਮੇਰੀ ਗੱਲ ਸੁਣ, ਉਹ ਪੰਜ ਸਵੇਰ ਦਾ ਕਿੱਥੋਂ ਖੱਜਲ ਹੁੰਦਾ ਆਇਆ ਸੀ ਫੇਰ ਉਹ।
ਹਾਂਜੀ। ਫੇਰ ਗਿਆ ਕਿਤੇ?
ਓਏ ਆਹੋ, ਮੈਂ ਤੇ ਤੈਨੂੰ ਪਤਾ ਕੰਮ ਤੋਂ ਆਇਆ ਜੇ ਹੁਣੇ ਹੀ, ਤੇ ਤੈਨੂੰ ਡੀਕਣ ਡਿਆ।
ਹੂੰ ਹੂੰ।
ਮੈਂ ਚੱਲ ਉਹ ਆਉਂਦਾ ਵਾ ਤੇ ਚੱਲ ਉਹ ਮਾੜਾ ਮੋਟਾ ਪੱਠੇ ਦੱਥਾਂ ਦੇ ਵੇਖਦੇ ਆ, ਡੰਗਰਾਂ ਨੇ ਮੂੰਹ ਅੱਡੇ ਆ।
ਤੇ ਤਾਈ ਤੇਰੀ ਵੀ ਕਹਿਣ ਡਈ ਵੀ ਇਸ ਤਰ੍ਹਾਂ ਉਹ ਜੇ ਗੱਲ ਵਾ, ਪੱਠਿਆਂ ਦਾ ਬੜਾ ਆਊਂ, ਬੰਦਾ ਰੱਖ ਲਈਏ, ਉਹ ਰੱਖ ਲਈਏ। ਮੈਂ ਕਿਹਾ ਬੰਦੇ ਨੂੰ ਵੀ ਪੈਸੇ ਦੇਣੇ ਪੈਣੇ ਆ। ਤੇ ਮੈਂ ਕਿਹਾ ਇਹ ਮੈਂ ਕਿਹਾ ਅੰਦਰ ਪਿਆ ਸਾਨ, ਇਹਨੂੰ ਠਾਲਿਆ ਕਰ ਹਾਂ।
ਤੇ ਪਰ ਤਾਇਆ ਜੀ ਇਹ ਪੈਸੇ ਕਿੱਥੋਂ ਲੈਣ ਡਿਆ ਵਾ?
ਯਾਰ ਮੈਨੂੰ ਇਸ ਗੱਲ ਨਾਲ ਕੀ ਪਤਾ ਹੁਣ ਯਾਰ, ਮੈਂ ਕਿਹੜੇ ਪੈਸੇ ਦਿੰਦਾ ਵਾ, ਕੀ ਪਤਾ ਤਾਈ ਤੇਰੇ ਕੋਲ ਖੜਦਾ ਕਿੱਥੋਂ ਲੈਂਦਾ ਵਾ ਯਾਰ।
ਜੇ ਤਾਇਆ ਜੀ ਉਦੋਂ ਮੇਰੇ ਨਾਲ ਬਰਾਬਰ ਇਹਨੂੰ ਲਾਇਆ ਹੁੰਦਾ ਕੰਮ ਤੇ ਅੱਜ ਆਹ ਕੰਮ ਨਾ ਹੁੰਦਾ।
ਉਹ ਤਾਂ ਮੈਂ ਤੇ ਪਹਿਲੇ ਦਿਨ ਤੋਂ ਬੜਾ ਖਿੱਚ ਕੇ ਰੱਖਿਆ ਸੀ। ਤੇਰੀ ਜਿਹੜੀ ਤਾਈ ਆ ਨਾ, ਉਹਦਾ ਹੋ ਗਿਆ ਦਿਮਾਗ ਖਰਾਬ ਵੀ ਚੱਲ ਤੂੰ ਪੱਠੇ ਪੁੱਠੇ ਪਾ ਲੈਣਾ, ਛਿੰਦਾ ਕਰ ਲਿਆ, ਛਿੰਦੇ ਛਿੰਦੇ ਪੁਣੇ ਜੀ ਵਿਗਾੜ ਲਿਆ। ਹੁਣ ਮੈਂ ਤਾਂ ਸਿੱਧੇ ਕਰਾਂ, ਹੁਣ ਮੈਨੂੰ ਕਹਿੰਦੀ ਵੀ ਇੱਦਾਂ ਤੇ ਜਦੋਂ ਮੈਂ ਹੁਣ ਕਿਹਦੇ ਗਲ ਪਾਵਾਂ ਯਾਰ?
ਬੜਾ ਔਖਾ ਜਿਹਾ ਕੰਮ ਆ।
ਠੀਕ ਨੀ? ਤੂੰ ਆਪ ਸਿਆਣਾ ਵਾ, ਪੁੱਤ ਵਿਗੜਿਆ ਮੁੜ ਕੇ ਕਾਬੂ ਹੁੰਦਾ ਵਾ? ਹੈਂ, ਹੁਣ ਉਹਨੂੰ ਪੁੱਛਿਆ ਮੈਂ ਅੱਡੇ ਤੇ ਗਿਆ ਸੀ, ਅੱਡੇ ਤੇ ਗਿਆ। ਮੈਂ ਅੱਡੇ ਤੇ ਮੈਂ ਮੈਂ ਵੀ ਆਇਆ, ਤੂੰ ਉਹਦੇ ਤੇ ਕਿਤੋਂ ਅੱਡੇ ਤੇ ਸੀ ਵਾ?
ਚਲੋ ਕੋਈ ਨਾ ਤਾਇਆ ਜੀ, ਤੁਸੀਂ ਕੋਈ ਨਾ ਵੇਖਦੇ ਆ ਕੀ ਕਰਨਾ, ਹੌਸਲੇ ਨਾਲ ਹੀ ਆ ਹੁਣ, ਕਾਹਲੇ ਪਿਆ ਨਹੀਂ ਜੇ ਗੱਲ ਬਣਨੀ।
ਹੈਂ, ਓਏ ਆਹੋ ਚੱਲ ਵੇਖ ਲੈ ਹੁਣ ਤੇ ਤਰ੍ਹਾਂ। ਮੇਰੀ ਗੱਲ ਸੁਣ, ਆ ਪਹਿਲਾਂ ਪੱਠਿਆਂ ਪੁੱਠਿਆਂ ਤੇ ਕਰ ਮਾੜਾ ਮੋਟਾ ਤੇ ਨਾਲ ਉਹਨੂੰ ਠਾਲ, ਠੀਕ ਆ?
ਨਹੀਂ ਮੈਂ ਨਾਲ ਲਿਆਉਣਾ ਵਾ।
ਉਹਨੂੰ ਨਾਲ ਲੈ, ਉਹਨੂੰ ਕਹਿ ਇੱਧਰ ਆ।
ਪਰ ਇਹ ਗੱਲ ਆ ਤਾਇਆ ਜੀ, ਫਿਰ ਤਾਈ ਨਾ ਨਾ ਮੈਨੂੰ ਡੱਕੇ ਵੀ ਤੂੰ ਕੌਣ ਹੁੰਨੀ ਉਹਨੂੰ ਕਹਿਣ ਵਾਲੀ।
ਓ ਯਾਰ ਨਹੀਂ, ਜੇ ਤੈਨੂੰ ਕਹੂਗੀ ਨਾ ਤੇ ਤੂੰ ਹੁਣ ਮੈਨੂੰ ਦੱਸੀ, ਮੈਨੂੰ ਜਾਂ ਤਾਂ ਥੋੜਾ ਬਹੁਤਾ ਸਕੰਜਾ ਕੱਸਣਾ ਪੈਣਾ, ਮੈਂ ਹੀ ਅੱਗੇ ਢਿੱਲਾ ਪਿਆ ਸੀ।
ਤਾਇਆ ਉਹ ਤਾਂ ਕੱਸਣਾ ਪੈਣਾ ਵਾ, ਤੁਹਾਡੇ ਤੋਂ ਬਿਨਾਂ ਗੱਲ ਨਹੀਂ ਬਣਨੀ।
ਠੀਕ ਨੀ? ਮੇਰੀ ਗੱਲ ਸੁਣ, ਤੂੰ ਜਾ ਤੇ ਉਹਨੂੰ ਠਾਲ, ਠੀਕ ਆ? ਨਹੀਂ ਨਾ ਉੱਠਦਾ ਤੇ ਮੈਨੂੰ ਦੱਸੀ, ਤੇ ਫਿਰ ਆਪਣੀ ਉਹਦੀ ਤਾਈ ਨਾਲ ਗੱਲ ਕਰੀ। ਉਹਨਾਂ ਵੀ ਇਹਨੂੰ ਠਾਲ, ਤੈਨੂੰ ਕਹ ਪਾਣੀ ਡਾ ਤੇ ਮੈਂ ਲਾਗੋਂ ਪੱਠੇ ਕੁੱਤੇ ਪਾ ਦੂੰਗਾ।
ਚਲੋ ਠੀਕ ਆ।
ਠੀਕ ਨੀ? ਮੈਂ ਮਾੜਾ ਜਿਹਾ ਗੇੜਾ ਮਾਰਾਂ ਵਾ ਅੱਗੋਂ। ਹੈਂ, ਮੈਂ ਤੇ ਲੀੜੇ ਵੀ ਨਹੀਂ ਲਾਏ ਉਦੋਂ ਦੇ, ਦਫਾ ਘਰ ਜਿਹੜਾ।
ਹਾਂਜੀ ਠੀਕ ਆ ਠੀਕ ਆ।
ਕਿੱਥੇ ਦਫਾ ਹੋਇਆ ਵਾ, ਆ ਹੀ ਜਾਂਦਾ ਅਜੇ ਤੱਕ, ਸਿਰ ਪਾਟਣ ਡਿਆ ਗੋਡੇ ਗੋਡੇ ਮੇਰਾ।
ਤਾਈ ਜੀ ਕੀ ਗੱਲ ਹੋ ਗਈ ਆ?
ਵੇ ਆ ਗਿਆ ਵਾ, ਇੱਧਰ ਆ, ਤੈਨੂੰ ਮੈਂ ਦੱਸਾਂ ਕੀ ਗੱਲ ਹੋ ਗਈ ਆ। ਵੇਖਾਂ ਕਿੱਦਾਂ ਪੱਗ ਬੱਧੀ ਪੋਚ ਕੇ ਹੈਂ। ਨਾ ਮੈਨੂੰ ਇੱਕ ਗੱਲ ਦੱਸ ਪਹਿਲਾਂ ਵੀ ਆਹ ਕਿੱਥੋਂ ਲਈ ਆ ਤੇ ਮੈਨੂੰ ਬਾਹਰ ਦੀ ਲੱਗਦੀ ਆ।
ਓਏ ਤਾਈ ਜੀ ਮੇਰਾ ਯਾਰ ਦੋਸਤ ਸੀਗਾ, ਉਹ ਬਾਹਰੋਂ ਲੈ ਕੇ ਆਇਆ, ਭਰਾ ਬਾਹਰੋਂ ਆਇਆ ਤਾਂ ਉਹਨੇ ਮੈਨੂੰ ਗਿਫਟ ਕਰਤੀ ਆ।
ਇੱਕ ਤਾਂ ਤੈਨੂੰ ਗਿਫਟ ਬੜੇ ਮਿਲਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੋਂ ਗਿਫਟ ਉਤਰਨ ਡੇ ਤੈਨੂੰ ਇੰਨੇ। ਹੈਂ, ਸਾਨੂੰ ਤਾਂ ਕਦੀ ਕਿਸੇ ਨੇ ਖੱਤੇ ਨੇ ਗਿਫਟ ਦਿੱਤਾ ਨਾ।
ਉਹ ਤਾਈ ਜੀ ਹੁਣ ਪਿਆਰ ਕਰਦੇ ਆ ਤੇ ਦੇ ਦਿੰਦੇ ਆ ਮੈਨੂੰ,
ਆਹ ਤੈਨੂੰ ਦੁਨੀਆ ਸਾਰੀ ਪਿਆਰ ਕਰਦੀ ਆ ਹਨਾ। ਵੇ ਮੇਰੀ
ਤੇ ਮੈਂ ਕਿਹੜਾ ਕਿਸੇ ਕੋਲ ਮੰਗਣ ਜਾਣ ਡਿਆ।
ਚੱਲ ਮੇਰੀ ਗੱਲ ਸੁਣ, ਜੇ ਤਾਏ ਤੇਰੇ ਨੇ ਤੈਨੂੰ ਘੱਲ ਹੀ ਦਿੱਤਾ ਵੀ ਜਾ ਕੇ ਸਗਨ ਦੇ ਆ, ਤੇ ਸਗਨ ਫੜਾ ਕੇ ਤਾਂ ਉਸ ਵੇਲੇ ਮੋੜ ਆਈਦਾ ਹੁੰਦਾ ਕਿ ਉੱਥੇ ਤੇ ਪੈਰ ਪਸਾਰ ਕੇ ਬਹਿ ਜੀਦਾ ਹੁੰਦਾ ਵਾ?
ਹੂੰ। ਉਹ ਤਾਈ ਜੀ ਉਹ ਤਾਂ ਮੈਨੂੰ ਹੁਣ ਵੀ ਨਹੀਂ ਆਉਣ ਦਿੰਦੇ।
ਜਾ ਗੱਪ ਨਾ ਮਾਰ, ਆਉਣ ਨਹੀਂ ਦਿੰਦੇ।
ਉਹ ਲੈ ਉਹ ਪਤਾ ਕਿੰਨੀ ਇੱਜ਼ਤ ਕੀਤੀ ਉਹਨਾਂ ਨੇ ਵੀ ਤੂੰ ਮਨਜਿੰਦਰ ਦਾ ਧੀਆ ਵਾ।
ਜੇ ਕੋਈ ਇੱਜ਼ਤ ਕਰੇ, ਆਹੋ ਮਨਜਿੰਦਰ ਦਾ ਭਤੀਆ ਤਾਂ ਤੂੰ ਹੈ ਹੀ ਆ, ਪਰ ਇੱਕ ਗੱਲ ਦੱਸ ਮੈਨੂੰ, ਜੇ ਕੋਈ ਇੱਜ਼ਤ ਕਰੇ ਤਾਂ ਉੱਥੇ ਸੌਂ ਜੀਦਾ ਹੁੰਦਾ ਮੁੜ ਕੇ ਵੀ ਨਹੀਂ ਹੁਣ ਮੈਂ ਇੱਥੇ ਰਹਿਣਾ ਚਾਰ ਦਿਨ? ਹੈਂ, ਤੈਨੂੰ ਨਹੀਂ ਪਤਾ ਵੀ ਡੰਗਰ ਫਾਹੇ ਲੱਗੇ ਆ ਖੁਰਲੀਆਂ ਦੇ ਉੱਤੇ ਤੜਫਣ ਡੇ ਪਾਣੀ ਤੋਂ ਬਿਨਾਂ? ਤਾਇਆ ਤੇਰਾ ਸਵੇਰ ਦਾ ਗਿਆ ਸੀਗਾ, ਹੁਣ ਆਇਆ।
ਉਹ ਕੋਈ ਨਾ ਉਹ ਤਾਈ ਜੀ ਮੈਂ ਨਾ ਸਵੇਰੇ ਖੁਰਲੀਆਂ ਭਰ ਕੇ ਗਿਆ ਸੀ ਤੇ ਕੋਈ ਗੱਲ ਨਹੀਂ, ਹੁਣ ਮੈਂ ਫੇਰ ਪਾ ਦੇਣੇ ਆ।
ਪਾ ਦੇਣੇ ਆ ਜਿੱਦਣ ਨਾ ਦਵੀਂ, ਚੰਗਾ ਗੱਲ ਨਾ ਕਰਨ ਦਵੀਂ ਮੈਨੂੰ ਬਸ ਗੱਲ ਤੇ।
ਉਹ ਤੇ ਸਿਰ ਪੀੜ ਕੋ ਹੋਈ ਜਾਂਦੀ ਆ, ਅੱਜ ਕੀ ਗੱਲ ਹੋ ਗਈ ਆ?
ਵੇ ਸਿਰ ਪੀੜ ਕਾਹਦੀ ਹੋਣੀ ਆ, ਉਹਨੂੰ ਅੰਦਰ ਨਹੀਂ ਦਿੱਤਾ ਨਖੱਤੇ ਵਈ ਨੂੰ। ਹੈਂ, ਪਤਾ ਨਹੀਂ ਕਿਹੜੇ ਵੇਲੇ ਬੂਹਾ ਖੋਲ ਕੇ ਬਾਹਰ ਚਲ ਗਿਆ।
ਅੱਛਾ
ਤੇ ਮੈਂ ਤੇ ਸੋਚਿਆ ਵੀ ਅੰਦਰੇ ਹੋਣਾ ਵਾ, ਮੈਂ ਜਦੋਂ ਕੰਮ ਕੁਮ ਸਾਂਭ ਕੇ ਅੰਦਰ ਗਈ ਤਾਂ ਅੰਦਰ ਹੈ ਹੀ ਨਹੀਂ।
ਹਾਂ
ਤੇ ਫੇਰ ਤੇ ਮੇਰੀ ਜਾਨ ਤੇ ਬਣ ਗਈ, ਹੁਣ ਕੀ ਕਰਾਂ?
ਨਹੀਂ ਹੁਣ ਆ ਗਿਆ ਵਾ ਨਾ
ਹੁਣ ਤੇ ਆ ਗਿਆ ਹਾਂ, ਫਿਰ ਨਸ਼ਾ ਕੀਤਾ ਈ ਉਹ।
ਤੇ ਪੈਸੇ ਕਿੱਥੋਂ ਲੈਣ ਡਿਆ ਵਾ? ਮੈਂ ਤੇ ਤਾਏ ਨੂੰ ਬਾਹਰ ਪੁੱਛਣ ਡਿਆ ਸੀਗਾ।
ਪੈਸੇ ਕਿੱਥੋਂ ਲੈਣੇ ਆ? ਉਹ ਪ੍ਰਭ ਮਾਰੀ ਦਾ ਹਾਲ ਸੁਣ ਲਾ।
ਹਾਂ।
ਹੈਂ, ਮੈਂ ਤਾਂ ਸਵੇਰੇ ਭੱਜੀ ਉਹਦੇ ਘਰ ਗਈ ਮੁੜ ਕੇ ਵੀ ਤੂੰ ਵੀ ਨਹੀਂ ਘਰ, ਤੇ ਮੈਂ ਕਿਹਾ ਚੱਲ ਉਹਨੂੰ ਗੁਰਜਿੰਦਰ ਨੂੰ ਘੱਲਣੀ ਆ, ਤੇ ਉਹਨੂੰ ਮੈਂ ਪੁੱਛਿਆ ਵੀ ਸੈਰਸ ਤੁਹਾਡੇ ਘਰ ਤੇ ਨਹੀਂ ਆਇਆ?
ਹੂੰ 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 ਹੂੰ
ਸਾਫ਼ ਹੀ ਮੁੱਕਰ ਗਈ, ਨਾ ਸਾਡੇ ਘਰ ਨਹੀਂ ਆਇਆ। ਹੈਂ, ਪਰ ਮੈਨੂੰ ਸ਼ੱਕ ਪਿਆ ਉਹਦਾ ਮਾੜਾ ਜਿਹਾ ਉਹਦੇ ਮੂੰਹ ਵੱਲ ਵੇਖ ਕੇ, ਪਰ ਮੈਂ ਸੋਚਿਆ ਵੀ ਇਹਦੇ ਘਰ ਅੱਗੋਂ ਦੀ ਪਿੱਛੋਂ ਉਹਨਾਂ ਨੂੰ ਕਿੱਥੋਂ ਗਿਆ ਹੋਣਾ ਵਾ, ਤੇ ਪੰਜ ਸੌ ਰੁਪਈਆ ਉਹਦੇ ਕੋਲ ਲੈ ਕੇ ਗਿਆ ਸੀਗਾ।
ਹੂੰ ਹੂੰ ਹੂੰ। ਅੱਛਾ, ਹੁਣ ਉਹਨਾਂ ਨੂੰ ਕੀ ਪਤਾ, ਕੋਈ ਕੰਮ ਦਾ ਬਹਾਨਾ ਮਾਰ ਕੇ ਲੈ ਗਿਆ ਹੋਣਾ ਉਹਨਾਂ।
ਵੀ ਉਹਨੂੰ ਕਿਉਂ ਨਹੀਂ ਪਤਾ, ਉਹਦੀ ਕਿੱਦਾਂ ਜੁਰਤ ਪਈ ਇਹਨੂੰ ਪੈਸੇ ਦੇਣ ਦੀ। ਮੈਂ ਗਈ ਸੀ, ਮੈਂ ਵਾਹਵਾ ਦੋ ਹੱਥ ਕਰਕੇ ਆਈ ਆ, ਚੰਗੀ ਪਾਲਿਸ਼ ਕੀਤੀ ਉਹਦੀ ਮੈਂ।
ਉਹ ਤਾਈ ਤੋਂ ਗਵਾਂਢੀਆਂ ਨਾਲ ਲੜਦੀ ਰਿਹਾ ਕਰ।
ਤੇ ਕਿਹਦੇ ਨਾਲ ਲੜਾਂ ਫਿਰ ਮੈਂ, ਕੀ ਕਰਾਂ ਫਿਰ ਮੈਂ?
ਤੇ ਪੁੱਛ ਤੇ ਲੈਣਾ ਸੀ ਕੀ ਕਹਿ ਕੇ ਮੰਗੇ ਆ ਉਹਨੇ।
ਉਹਨੂੰ ਆਂਦਾ ਵੀ ਪਾਰਸਲ ਆਇਆ ਮੇਰਾ ਕੋਈ ਤੇ ਮੰਮੀ ਮੇਰੀ ਘਰ ਨਹੀਂ ਗੀ ਤੇ ਮੈਨੂੰ ਪੈਸੇ ਦੇ ਦੇ।
ਹਾਂ, ਤੇ ਬਸ ਫਿਰ ਤਾਂ ਅਗਲਿਆਂ ਤੇ ਦੇਣੇ ਸੀ ਉਹਨਾਂ ਨੂੰ, ਵਿਚਲੀ ਗੱਲ ਦਾ ਕੀ ਪਤਾ, ਜਾਂ ਤੇ ਦੱਸ ਦਿਆ ਕਰੋ ਉਹਨਾਂ ਨੂੰ।
ਪਰ ਮੈਂ ਕੀ ਕਰਾਂ, ਮੈਨੂੰ ਵੇਖਣਾ ਵੀ ਮੇਰਾ ਕੀ ਹਾਲ ਵਾ। ਹੁਣ ਸਿਰ ਸੁੱਟਿਆ ਤੇ ਹਾ ਹੀ ਪਿਆ ਹੈ, ਨਾ ਕੋਈ ਕੰਮ ਧੰਦਾ ਕਰਦਾ ਵਾ, ਨਾ ਕਿਸੇ ਪਾਸੇ ਜਾਂਦਾ ਵਾ।
ਤਾਈ ਇਹ ਤੇਰਾ ਕਸੂਰ ਆ, ਤੂੰ ਮੈਨੂੰ ਜਿੱਦਣ ਮੈਂ ਕੰਮ ਕਰਦਾ ਵਾਂ ਉਹਨੂੰ ਕਿਉਂ ਨੀ ਨਾਲ ਮਿਲੇ ਭੇਜਦੇ?
ਆਹੋ, ਹੁਣ ਤੈਨੂੰ ਮੌਕਾ ਮਿਲ ਗਿਆ ਨਾ ਮੈਨੂੰ ਗੱਲਾਂ ਕਰਨ ਦਾ।
ਵੇਖਿਆ ਵੇਖਿਆ, ਗੱਲਾਂ ਕਰਨ ਦਾ ਨਹੀਂ ਮੌਕਾ, ਉਹਨੂੰ ਮੈਂ ਹੁਣ ਠਾਲ ਕੇ ਖੜਦਾ ਵਾਂ, ਪਰ ਤੁਸੀਂ ਫੇਰ ਮੈਨੂੰ ਗੱਲਾਂ ਕਰਨੀਆਂ।
ਉੱਠਣ ਜੋਗਾ ਹੋਊ ਤੇ ਉੱਠੂਗਾ, ਉੱਠਣ ਜੋਗਾ ਹੀ ਨਹੀਂਗਾ। ਵੀ ਉਹਦਾ ਧਿਆਨ ਰੱਖ, ਉਹਨੂੰ ਮੰਜੀ ਤੇ ਹੀ ਪਾਣੀ ਪੂਣੀ ਦੇ, ਚਾਹ ਚੂ ਦੇ, ਉਹਨੂੰ ਰੋਟੀ ਰਾਟੀ ਤੇ ਖਵਾਲ ਹੈ। ਤੇ ਕੰਮ ਕਿੱਥੇ ਲਾਉਣਾ ਈ ਉਹਨੂੰ ਹੁਣੇ ਤੂੰ?
ਤੁਸੀਂ ਮੈਨੂੰ ਨਾ ਮੇਰੀ ਗੱਲ ਸੁਣੋ, ਮੈਨੂੰ ਖੁੱਲ ਤੇ ਦਿਓ ਮਾੜੀ ਜੀ।
ਕੀ ਖੋਲਦਾ ਵਾ ਤੈਨੂੰ ਮੈਂ?
ਕੀ ਖੁੱਲ ਦੇਣੀ ਆ? ਤੁਸੀਂ ਕਹੋ ਜਿੱਦਾਂ ਹੁੰਦੀ ਕਰ ਲਾ, ਠੀਕ ਕਰ ਉਹਨੂੰ। ਕਹਿ ਸਕਦੇ ਇੰਨੀ ਗੱਲ?
ਤੇ ਕੀ ਕਰੇਗਾ ਹੁਣ ਤੂੰ, ਮਾਰੇਗਾ ਉਹਨੂੰ?
ਉਹ ਲੈ ਮਾਰਿਆ ਸਾਰਾ ਕੁਝ ਨਹੀਂ ਹੁੰਦਾ, ਮਾਰਿਆ ਚੀਜ਼ ਦਾ ਹੱਲ ਨਹੀਂਗਾ, ਠੀਕ ਆ?
ਚੱਲ ਜਾ, ਦੇਤੀ ਤੈਨੂੰ ਖੁੱਲ।
ਪਰ ਮੈਂ ਡੱਕਣਾ ਨਹੀਂ ਫਿਰ ਤਾਈ।
ਤੇ ਮੈਂ ਕਾਹਨੂੰ ਡੱਕਣਾ ਵਾ? ਜਾ ਕਰ ਲਾ ਸਿੱਧਾ ਜੇ ਤੱਕ ਹੁੰਦਾ ਤੇ, ਠੀਕ ਵਾ ਨਾ?
ਉਹ ਮੈਂ ਆਪਣੇ ਤਰੀਕੇ ਨਾਲ ਫਿਰ ਵੇਖੂੰਗਾ ਮੈਂ ਕੀ ਕਰਨਾ ਵਾ। ਉਹਨੂੰ ਮੈਂ ਕੰਮ ਲਾਵਾਂ, ਜੋ ਮਰਜ਼ੀ ਕਰਾਂ, ਫਿਰ ਇਹ ਨਾ ਕਹੀ ਵੀ ਮੇਰੇ ਪੁੱਤ ਤੋਂ ਕੰਮ ਕਰਾਉਂਦਾ।
ਪਹਿਲ ਚੱਲ ਨਹੀਂ ਕਹਿੰਦੀ, ਨਸ਼ੇ ਛੁਡਾ ਦੇ ਇਹਦੇ। ਇੱਕ ਕੰਮ ਹੋਰ ਵਾ, ਆ ਕੱਪੜੇ ਲਾ ਲਾ ਤੇ ਜਾ ਜਾ ਕੇ ਡੰਗਰਾਂ ਨੂੰ ਪੱਠੇ ਪਾ ਲਾ ਪਹਿਲਾਂ, ਉਹ ਤੇ ਵਿਚਾਰੇ ਤਰਲੇ ਲੈਣ ਡੀਆਂ ਹੀ ਆ।
ਹੂੰ। ਉਹ ਕੋਈ ਨਹੀਂ ਤਾਈ, ਕੋਈ ਨਹੀਂ, ਸਾਰੇ ਕੰਮ ਹੋ ਜਾਂਦੇ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ। ਬਸ ਮੈਂ ਲੱਗਾ ਕੱਪੜੇ ਹੀ ਲਾਉਣ।
ਆਹੋ ਲਾ, ਤੇ ਫਿਰ ਵੇਖ ਠਾਲ ਕੇ ਜੇ ਉੱਠਦਾ ਵਾ ਤੇ ਤੂੰ ਲਾ ਕੇ ਵੇਲਾ।
ਹਾਂ, ਬਸ ਠੀਕ ਹੈ ਤਾਈ, ਮੈਨੂੰ ਡੱਕੀ ਨਾ ਫਿਰ, ਠੀਕ ਆ?
ਆ ਮੈਂ ਨਹੀਂ ਡੱਕਦੀ। ਕੀ ਕਰਾਂ ਹੁਣ, ਹੁਣ ਤੇ ਸਭ ਕੁਝ ਕਰਨਾ ਪੈਣਾ ਮਰਦੀ ਨੂੰ ਮੈਨੂੰ। ਜਿਹੜੇ ਕੰਮ ਮੈਂ ਕਦੀ ਸੋਚੇ ਵੀ ਨਹੀਂ ਉਹ ਵੀ ਕਰਨੇ ਪੈਣੇ ਆ। ਹੈਂ, ਜੇ ਚੰਗਾ ਹੁੰਦਾ ਨਖੱਤਾ ਨਾ ਇਹ ਰਾਹ ਪੈਂਦਾ ਤੇ ਮੈਂ ਸੰਨੀ ਨੂੰ ਕੀ ਜਾਣਦੀ ਸੀਗੀ? ਮੈਂ ਤੇ ਕਦੀ ਵੀ ਨਹੀਂ ਕਿਤੇ ਹੱਥ ਨਹੀਂ ਚੁੱਕਣ ਦਿੰਦੀ ਇਹਦੇ ਵੱਲ, ਤੇ ਹੁਣ ਮੈਨੂੰ ਕਹਿਣਾ ਪੈਣ ਡਿਆ ਵੀ ਜਿੱਦਾਂ ਮਰਜ਼ੀ ਸੁਧਾਰ ਲਾ ਉਹਨੂੰ। ਵੇਖ ਲਾ ਕਿੱਦਾਂ ਕਿੱਦਾਂ ਦੇ ਦਿਨ ਆ ਜਾਂਦੇ ਬੰਦੇ ਤੇ। ਕੀ ਕਰਾਂ ਮੈਂ, ਇਹ ਸੁਧਰਨਾ ਚਾਹੀਦਾ ਵਾ, ਜਿੱਦਾਂ ਮਰਜ਼ੀ ਸੁਧਰ ਜੇ ਬਸ। ਹੁਣ ਤੇ ਇਹਦੇ ਵੱਲ ਹੀ ਧਿਆਨ ਆ ਮੇਰਾ।
ਸੈਰਸ, ਕੀ ਗੱਲ ਦੇਣੇ ਪਿਆ ਵਾ?
ਕੀ ਗੱਲ ਹੋ ਗਈ ਆ?
ਗੱਲ ਕੀ ਹੋ ਗਈ ਤੈਨੂੰ ਨਹੀਂ ਪਤਾ?
ਕੀ ਹੋਇਆ ਵਾ?
ਨਹੀਂ ਕੀ ਚੱਕਰ ਦੇਣੇ ਪੈਣ ਦਾ? ਕਿੱਧਰ ਗਿਆ ਸੀ ਅੱਜ ਨਾਲੇ?
ਚੱਕਰ ਕੀ ਆ? ਇੱਥੇ ਮੈਂ ਕਿੱਥੇ ਜਾਣਾ ਵਾ?
ਮੇਰੀ ਸੁਣ ਲੈ ਗੱਲ ਸੈਰਸ, ਅੱਜ ਤੇ ਕਹਿਣ ਡਈ ਪਿਆਰ ਨਾਲ, ਤੇ ਪਿਆਰ ਨਾਲ ਹੀ ਬੰਦਾ ਬਣ ਜਾ।
ਹਾਂ
ਮੈਨੂੰ ਤਾਈ ਨੇ ਦੇਤੀ ਉਹ ਪਰਮਿਸ਼ਨ, ਠੀਕ ਆ?
ਦੱਸ, ਕਿਹੜੀ ਪਰਮਿਸ਼ਨ ਦੇਤੀ ਆ?
ਹੁਣ ਤੇਰੇ ਫੇਰ ਨਹੀਂ ਚੱਲਣੀ, ਮਗਰ ਸਪੋਰਟ ਤੇਰੀ ਮੋਗੀ ਖਤਮ ਹੋ ਗਈ ਆ।
ਤੇ ਫੇਰ ਨਹੀਂ ਚੱਲਣੀ। ਮੈਂ ਕਿਹੜੀ ਤੇਰੀ ਫੇਰ ਕਰਨ ਡਿਆ ਅੱਗੇ?
ਤੇਰੇ ਫਿਰ ਦਾ ਲੱਗ ਜੂਗਾ ਪਤਾ ਕਿਤੇ ਕਰਨ ਡਿਆ, ਠੀਕ ਆ? ਏਦਾਂ ਕਰ, ਉੱਠ, ਸੌਣ ਦਾ ਨਹੀਂ ਟਾਈਮ, ਰਾਤ ਬਥੇਰੀ ਪਈ ਆ, ਇੱਧਰ ਆ ਮੇਰੇ ਨਾਲ ਬਾਹਰ।
ਮੈਂ ਨੀ ਕਿ ਜਾਣਾ, ਮੇਰਾ ਸਰੀਰ ਬੜਾ ਹੋਰ ਤਰ੍ਹਾਂ ਦਾ ਹੋਇਆ ਵਾ।
ਮੈਂ ਠੀਕ ਕਰਦਾ, ਮੈਂ ਤੇਰੇ ਕੋਲ ਕੱਖ ਨਹੀਂ ਕਰਾਉਣਾ, ਮੇਰੇ ਨਾਲ ਚੱਲ ਬਸ।
ਉਹ ਨਹੀਂ ਨਹੀਂ, ਮੈਨੂੰ ਰਹਿਣ ਸੁੱਤਾ ਇੱਥੇ ਹੀ।
ਕੋਈ ਗੱਲ ਨਹੀਂ, ਸੌਣੇ ਆਣ ਕੇ। ਉੱਠ ਉੱਠ ਉੱਠ, ਬਾਹਰ ਆ, ਪਾ ਚੱਪਲ।
ਹੈਂ ਯਾਰ, ਮੇਰੇ ਕੋਲ ਤੁਰਿਆ ਨਹੀਂ, ਲੱਤਾਂ ਦੁਖਣ ਡੀਆਂ ਈ।
ਮੈਂ ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਹੱਲ ਨਹੀਂ ਹੋਣਾ, ਤੂੰ ਬਾਹਰ ਆ, ਜੁੱਤੀ ਪਾ ਆਪਣੀ।
ਹੈਂ ਆ ਬਾਂਹ ਨਾ ਫੜ, ਦਰਦ ਹੁੰਦੀ ਆ।
ਬਾਹਰ ਨੂੰ ਕੀ ਹੋ ਗਿਆ?
ਆਏ ਓਏ।
ਵਿਹਲੇ ਤੇਰੇ ਦਰਦਾਂ ਹੋਈ ਜਾਂਦੀਆਂ, ਕੀ ਚੱਕਰ ਆ? ਮੇਰੀ ਸੁਣ ਲੈ ਸੈਰਸ ਗੱਲ, ਤੂੰ ਚਾਚੀ ਕੋ ਪੈਸੇ ਲਿਆ ਗਿਆ ਫੜ ਕੇ ਅੱਜ?
ਓਏ ਉਹ ਘਰ ਹੈ ਨਹੀਂ,
ਕਿਹੜਾ ਤੇਰਾ ਪਾਰਸਲ ਆਇਆ ਸੀ ਜਿਹੜਾ ਪੈਸੇ ਲਿਆ ਗਿਆ ਸੀ? ਤੂੰ ਮੈਨੂੰ ਦੱਸ ਹੁਣ ਕੀ ਦੱਸ ਕੀ ਮੰਗਾਇਆ ਸੀ?
ਮੰਗਾਇਆ ਹੀ ਕੁਛ ਮੁੰਡੇ ਨੇ। ਓਏ ਮੁੰਡੇ ਨੇ ਮੰਗਾਇਆ ਸੀ, ਉਹਨੂੰ ਚਾਹੀਦੇ ਪੈਸੇ।
ਸੈਰਸ ਮੇਰੀ ਗੱਲ ਸੁਣ ਲੈ, ਆਪਣੇ ਅੱਖਾਂ 'ਚ ਘਟਾ ਨਾ ਪਾ, ਤੈਨੂੰ ਦੱਸਿਆ ਹੀ ਓ।
ਉਹ ਭਰਾ ਕਿਹੜਾ ਘੱਟਾ ਪਾਤਾ ਵਾ
ਮੇਰੀ ਗੱਲ ਸੁਣ ਲਾ, ਜ਼ਿੰਦਗੀ ਹੋਈ ਨਹੀਂ ਤੇਰੀ ਖਰਾਬ, ਆਏ ਤਾਂ ਪਤਾ ਸਾਡੇ ਤਿੰਨਾਂ ਨੂੰ ਹੀ ਆ।
ਐਵੇਂ? ਤੈਨੂੰ ਕੀ ਮੇਰੀ ਜ਼ਿੰਦਗੀ ਨਾਲ
ਮੇਰੀ ਗੱਲ ਸੁਣ ਲਾ, ਪਤਾ ਮੈਨੂੰ ਆ ਤਾਈ ਨੂੰ ਆ, ਠੀਕ ਆ?
ਐਵੇਂ?
ਤਾਈ ਨੂੰ ਜੇ ਗੁੱਜਾ ਗੁੱਜਾ ਪਤਾ, ਤੇ ਜਿੱਦਣ ਪੁੱਤ ਬਾਹਰ ਲੱਗ ਗਿਆ ਨਾ ਪਤਾ, ਤੇ ਫਿਰ ਲੱਗੂ ਤੈਨੂੰ ਪਤਾ ਚੰਗੀ ਤਰ੍ਹਾਂ।
ਉਹ ਕੀ ਬਲ ਆਜੂਗਾ ਲੋਕਾਂ ਨੂੰ
ਤੈਨੂੰ ਅੰਜਾਮ ਦਾ ਨਹੀਂ ਨਾ ਪਤਾ ਕੀ ਹੁੰਦਾ ਵਾ।
ਐਵੇਂ?
ਜੇਲ੍ਹ ਵੇਖੀਓ ਕਦੀ?
ਮੈਂ ਐਵੇਂ ਜੇਲ੍ਹ ਜੇਲ੍ਹ ਮੈਨੂੰ ਕੌਣ ਘੱਲ ਦੂਗਾ?
ਕੌਣ ਘੱਲ ਦੂਗਾ? ਅਗਲੇ ਬਾਹਰੋਂ ਬਾਹਰ ਚੁੱਕ ਕੇ ਲੈ ਜਾਣਾ, ਸਾਨੂੰ ਪਤਾ ਵੀ ਨਹੀਂ ਹੋਣਾ ਵੀ ਕਿੱਥੇ ਲੈ ਗਏ ਤੈਨੂੰ,
ਲੈ ਜਾਣਾ ਚੁੱਕ ਕੇ। ਉਹ ਨਹੀਂ ਖੜਦਾ ਹੁੰਦਾ ਬਾ ਕੋਈ ਵੀ ਚੰਗਾ।
ਠੀਕ ਆ? ਬੰਦਾ ਇਦਾਂ ਬਹਾਨਾ ਤਾਂ ਵੀ ਦੱਸ ਦੇ, ਨਹੀਂ ਤੇ ਮੈਨੂੰ ਹੋਰ ਵੀ ਹੀਲੇ ਆਉਂਦੇ ਕਰਨੇ।
ਉਹ ਭਰਾ ਤੂੰ ਕਰ ਲਈ ਜੋ ਹੁੰਦਾ ਤੇਰੇ ਕੋਲ। ਮੈਂ ਬੰਦਾ ਬਣਿਆ, ਮੈਂ ਕਿਆ ਕਹਿਣਾ ਤੁਹਾਨੂੰ?
ਸੈਰਸ, ਤੇੜਨ ਦਾ ਹੁਣ ਨਹੀਂ ਕੋਈ ਫਾਇਦਾ, ਅੱਗੇ ਹੀ ਤਾਈ ਤੇਰੀ ਸਪੋਰਟ ਕਰਦੀ, ਤਾਈ ਨੇ ਮਗਰ ਨਹੀਂ ਆਉਣਾ ਹੁਣ, ਹੁਣ ਤੇੜਨ ਦਾ ਨਹੀਂ ਕੋਈ ਫਾਇਦਾ, ਠੀਕ ਆ?
ਤੁਹਾਨੂੰ ਕੋਈ ਮੈਂ ਕਹਿਣ ਡਿਆ ਵਾਂ? ਤੇ ਮੈਂ ਆ ਕੇ ਤਾਈ ਦੇ ਸਿਰ ਤੇ ਆ।
ਅੱਗੇ ਤੂੰ ਮੈਨੂੰ ਸਮਝਦਾ ਰਿਹਾ ਨਿੱਕਾ, ਇਹ ਕੰਮ ਆ ਵਾ, ਕੰਮ ਵਾਲਾ ਰੱਖਿਆ ਵਾ, ਹੁਣ ਤੈਨੂੰ ਮੈਂ ਦੱਸੂਗਾ ਚੰਗੀ ਤਰ੍ਹਾਂ, ਮੈਂ ਤੈਨੂੰ ਗਲਤ ਰਾਹ ਤੇ ਨਹੀਂ ਜਾਂਦਾ ਵੇਖ ਸਕਦਾ।
ਉਹ ਅੱਜ ਆਪਣਾ ਕੰਮ ਕਰ ਤੇ ਮੈਨੂੰ ਨਾ।
ਮੈਂ ਕੰਮ ਨਹੀਂ ਕਰਨਾ, ਤੇਰੇ ਕੋਲ ਹੁੰਦਾ ਕੁਛ ਨਹੀਂ, ਤੇ ਮੇਰੇ ਲਾਗੇ ਬਹਿ ਆਣ ਕੇ ਵੱਟ ਤੇ।
ਚੱਲ ਭਰਾ ਬਹਿ ਨਾ, ਚੱਲ ਚੱਲ ਮੇਰਾ ਚੱਲ ਚੱਲ।
ਸੁਣੀ ਗੱਲ? ਆਹੋ ਚੱਲ ਉਧਰ।
ਆ
ਮੂੰਹ ਵੇਖ ਕੀ ਬਣਾ ਲਿਆ ਦਿਨਾਂ 'ਚ, ਸ਼ਕਲ ਵੇਖੀ ਕਦੀ ਆਪਣੀ? ਸ਼ੇਖ ਲੋ ਗਏ ਹੁਣ ਕੀ ਹੋਇਆ ਵਾ?
ਕੀ ਹੋਇਆ ਵਾ?
ਚੱਲ ਆ ਇੱਧਰ।
ਚੰਗਾ ਭਲਾ ਮੂੰਹ ਐਵੇਂ।